ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਆਪ ਸਭ ਠੀਕ ਠਾਕ ਹੋਵੋਗੇ। ਦੋਸਤੋ, ਇਹ ਵੀਡੀਓ ਨਾ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ
ਤੇ ਤੁਸੀਂ ਇਸ ਵੀਡੀਓ ਵਿੱਚ ਨਾ ਵੇਖ ਸਕਦੇ ਹੋ।
ਤੇ ਦੋਸਤੋ, ਵਿਆਹ ਵਿੱਚ ਤੁਸੀਂ ਬਹੁਤ ਤਰ੍ਹਾਂ ਦੀਆਂ ਰਸਮਾਂ ਹੁੰਦੀਆਂ ਵੇਖੀਆਂ ਹੋਣਗੀਆਂ, ਪਰ ਇਸ ਤਰ੍ਹਾਂ ਰਸਮ ਹੁੰਦੀ ਨਾ ਕਦੇ ਨਹੀਂ ਦੇਖੀ ਹੋਣੀ। ਤੁਸੀਂ ਵੇਖੋ, ਵਿਆਹ ਵਾਲੇ ਮੁੰਡੇ ਅਤੇ ਕੁੜੀ ਦੇ ਵੱਲੋਂ ਨਾ ਇੱਕ ਰਸਮ ਕੀਤੀ ਜਾ ਰਹੀ ਹੈ ਤੇ ਵਿਆਹ ਵਾਲੇ ਮੁੰਡੇ ਅਤੇ ਕੁੜੀ ਨੂੰ ਰਸਮ ਕਰਦਾ ਦੇਖ ਕੇ ਇਸ ਤਰ੍ਹਾਂ ਇੰਜ ਲੱਗਦਾ ਹੈ ਕਿ ਦੋਵੇਂ ਲੜ ਪਏ ਹੋਣ ਰਸਮ ਕਰਦੇ ਕਰਦੇ। ਵੇਖੋ, ਇੰਜ ਲੱਗਦਾ ਹੈ ਕਿ ਜਿਵੇਂ ਕੋਈ ਜੰਗ ਕਰ ਰਹੇ ਹੋਣ।
ਤੁਸੀਂ ਅਕਸਰ ਹੀ ਇਸ ਰਸਮ ਨੂੰ ਵਿਆਹਾਂ ਦੇ ਵਿੱਚ ਹੁੰਦੇ ਦੇਖਿਆ ਹੀ ਹੋਵੇਗਾ। ਬਹੁਤ ਸਾਰੀਆਂ ਜੋੜੀਆਂ ਇਸ ਰਸਮ ਨੂੰ ਪਿਆਰ ਨਾਲ ਕਰਦੀਆਂ ਨੇ। ਤਾਂ ਤੁਸੀਂ ਇਸ ਜੋੜੀ ਨੂੰ ਦੇਖ ਸਕਦੇ ਹੋ ਕਿ ਇਸ ਜੋੜੀ ਨੇ ਇਸ ਰਸਮ ਨੂੰ ਕਿਸ ਤਰੀਕੇ ਦੇ ਨਾਲ ਕੀਤਾ ਹੈ। ਵੇਖੋ ਕਿਵੇਂ ਗੁੱਥਮ ਗੁੱਥੀ ਹੋ ਰਹੇ ਨੇ। ਇੰਜ ਲੱਗਦਾ ਹੈ ਕਿ ਲਾੜੀ ਨੇ ਲਾੜਾ ਢਾਹ ਲਿਆ ਹੋਵੇ ਜਿਵੇਂ। ਵੈਸੇ ਲਾੜੀ ਲਾੜੇ ਤੇ ਭਾਰੂ ਪੈ ਰਹੀ ਹੈ, ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ, ਤੇ ਰਸਮ ਨੂੰ ਜਿੱਤ ਜਾਂਦੀ ਹੈ। ਅਤੇ ਦੋਸਤੋ, ਇਸ ਵੀਡੀਓ ਨੂੰ ਵੇਖ ਕੇ ਨਾ ਸੋਸ਼ਲ ਮੀਡੀਆ ਤੇ ਲੋਕ ਇਸ ਜੋੜੀ ਨੂੰ ਬਹੁਤ ਟਰੋਲ ਕਰ ਰਹੇ ਨੇ ਤੇ ਕਹਿ ਰਹੇ ਨੇ ਕਿ ਇਸ ਜੋੜੀ ਨੇ ਤਾਂ ਜੰਗ ਹੀ ਲਾ ਲਈ ਹੈ ਰਸਮ ਕਰਨ ਦੇ ਵਿੱਚ। ਬਾਕੀ ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ, ਆਪਣਾ ਕਮੈਂਟ ਕਰਕੇ ਜਰੂਰ ਦੱਸਣਾ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦੇਣਾ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।